ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਰੋਹੀਆਂ ਦੇ ਫੁੱਲ ਦਾ ਭਾਗ ਤੀਜਾ ਲੈ ਕੇ ਹਾਜ਼ਰ ਹਾਂ ਜੀ। ਲੇਖਕ ਨੇ ਕਿਰਨਦੀਪ ਕੌਰ। ਆਓ ਸ਼ੁਰੂ ਕਰਦੇ ਹਾਂ। ਐਨੇ ਨੂੰ ਰਾਜਵੀਰ ਬੋਲਿਆ, ਵੇਖਣ ਵਾਲੇ ਦੀਆਂ ਨਜ਼ਰਾਂ ਪਿਆਰ ਵਾਲੀਆਂ ਹੋਣ। ਐਨੀ ਗੱਲ ਕਹਿ ਉਹਨੇ ਬਲਦ ਨੂੰ ਤੇਜ਼ ਭਜਾਇਆ। ਜਸਮੀਤ ਹੱਕੀ ਬੱਕੀ ਰਹਿ ਗਈ। ਉਹ ਦੂਰ ਲੰਘੇ ਰਾਜਵੀਰ ਵੱਲ ਝਾਕਦੀ ਹੀ ਰਹਿ ਗਈ ਤੇ ਕਾਹਲੇ ਕਦਮੀਂ ਤੁਰ ਰਾਜਵੀਰ ਦੇ ਕੋਲ ਪਹੁੰਚਣਾ ਚਾਹੁੰਦੀ ਸੀ। ਅਖੀਰ ਤੂਤ ਹੇਠ ਬੈਠੇ ਰਾਜਵੀਰ ਕੋਲ ਜਸਮੀਤ ਪਹੁੰਚ ਗਈ। ਜਸਮੀਤ: ਰਾਜਵੀਰ, ਇੱਕ ਗੱਲ ਦੱਸ, ਤੂੰ ਇੰਨਾ ਉਦਾਸ ਕਿਉਂ ਰਹਿਣਾ? ਬਹੁਤ ਲੰਮੀ ਕਹਾਣੀ ਆ। ਮੇਰਾ ਦਾਦਾ ਸਰਦਾਰ ਚੜ੍ਹ ਸਿੰਘ ਬਹੁਤ ਨੇਕ ਬੰਦਾ ਸੀ। ਸਾਡੇ ਖੇਤ ਨਾਲ ਲੱਗਦੀ ਵੱਟ ਦੇ ਖੇਤ ਦਾ ਮਾਲਕ ਪਿੰਡ ਚੋਂ ਮੇਰਾ ਤਾਇਆ ਹੀ ਲੱਗਦਾ ਸੀ। ਮੇਰੇ ਦਾਦੇ ਤੇ ਤਾਏ ਸੋਹਣ ਸਿੰਘ ਦੀ ਬੁਰਕੀ ਸਾਂਝੀ ਸੀ। ਤਾਏ ਸੋਹਣ ਸਿੰਘ ਦੀ ਲਾਂਗ ਡਾਟ ਪਿੰਡ ਵਿੱਚ ਹੀ ਰਹਿੰਦੇ ਸ਼ਮਸ਼ੇਰ ਸਿੰਘ ਘੋੜੀਆਂ ਵਾਲੇ ਨਾਲ ਸੀ। ਸਾਡੇ ਨਾਲ ਭਾਵੇਂ ਸ਼ਮਸ਼ੇਰ ਦਾ ਕੋਈ ਲੇਗਾ ਤੇਗਾ ਨਹੀਂ ਸੀ, ਪਰ ਸੋਹਣ ਸਿੰਘ ਨਾਲ ਉਸਦਾ ਇੱਟ ਕੁੱਤੇ ਵਾਲਾ ਵੈਰ ਸੀ। ਇੱਕ ਵਾਰੀ ਦੋਹੇ ਧਿਰਾਂ ਆਪਸ ਵਿੱਚ ਲੜ ਰਹੀਆਂ ਸਨ। ਮੇਰਾ ਸਕਾ ਪਿਓ ਤੇ ਚਾਚਾ ਦੋਹੇ ਉਹਨਾਂ ਨੂੰ ਛੁਡਵਾਉਣ ਗਏ। ਮੇਰੇ ਚਾਚੇ ਤੇ ਪਿਓ ਦੀ ਸ਼ਹਿ ਵੇਖ ਸੋਹਣ ਸਿੰਘ ਨੇ ਸ਼ਮਸ਼ੇਰ ਦੀ ਦਾੜ੍ਹੀ ਪੱਟਤੀ। ਬਾਅਦ ਵਿੱਚ ਰੌਲਾ ਕਾਫੀ ਵੱਧ ਗਿਆ। ਸ਼ਮਸ਼ੇਰ ਨੇ ਆਪਣੇ ਬੰਦੇ ਸੱਦ ਲਏ, ਬੰਦੂਕਾਂ ਚੱਕ ਲਈਆਂ। ਦੋਹਾਂ ਧਿਰਾਂ ਦੀ ਆਪਸ ਵਿੱਚ ਬਹੁਤ ਲੜਾਈ ਹੋਈ। ਸੋਹਣ ਸਿੰਘ ਦੇ ਗੋਲੀ ਵੱਜੀ ਤੇ ਉਹ ਥਾਂ ਹੀ ਢੇਰੀ ਹੋ ਗਿਆ। ਸਾਡਾ ਸਾਰਾ ਪਰਿਵਾਰ ਡਰ ਗਿਆ ਸੀ। ਆਪੋ ਆਪਣੇ ਘਰਾਂ ਵਿੱਚ ਸਾਰੇ ਲੋਕ ਵੜ ਗਏ। ਉਦੋਂ ਅੱਤਵਾਦੀਆਂ ਦਾ ਪੂਰਾ ਬੋਲਬਾਲਾ ਸੀ। ਸਾਡੇ ਪਿੰਡੋਂ ਸ਼ਮਸ਼ੇਰ ਸਿੰਘ ਦਾ ਇੱਕ ਆੜੀ ਅੱਤਵਾਦੀਆਂ ਨਾਲ ਰਲ ਗਿਆ। ਸ਼ਮਸ਼ੇਰ ਸਿੰਘ ਸਾਡੇ ਘਰ ਤੇ ਪੂਰੀ ਖਾਰ ਖਾਂਦਾ ਸੀ। ਮੈਂ ਉਦੋਂ 4 ਕੁ ਸਾਲ ਦਾ ਸੀ, ਥੋੜ੍ਹੀ ਥੋੜ੍ਹੀ ਯਾਦ ਆ ਮੈਨੂੰ। ਮੈਂ ਸੌਣ ਹੀ ਲੱਗਿਆ ਸੀ ਕਿ ਕੋਠੇ ਉੱਪਰ ਪਏ ਮੇਰੇ ਦਾਦੇ ਨੇ ਹੇਠਾਂ ਬੈਠੇ ਮੇਰੇ ਪਿਓ ਨੂੰ ਦੱਸਿਆ ਕਿ ਛੇਤੀ ਦਿਨੇ ਬਾਰ ਬੰਦ ਕਰ ਆ, 7-8 ਬੰਦੇ ਆਪਣੇ ਘਰ ਵੱਲ ਆ ਰਹੇ ਆ। ਮਾਂ ਮੇਰੀ ਨੇ ਮੈਨੂੰ ਚੁੱਕਿਆ ਤੇ ਅੰਦਰ ਸਵਾਤ ਵਿੱਚ ਪਾਈ। ਜਦੋਂ ਮੇਰਾ ਪਿਓ ਬਾਰ ਬੰਦ ਕਰਨ ਲੱਗਿਆ, ਉਹਨਾਂ ਨੇ ਦੂਰੋਂ ਫਾਇਰ ਕੀਤਾ ਜੋ ਸਿਰ ਉੱਤੋਂ ਦੀ ਲੰਘ ਗਿਆ। ਪਿਓ ਮੇਰਾ ਮੇਰੀ ਮਾਂ ਨੂੰ ਅੰਦਰ ਕਰਕੇ ਆਪ ਕੋਠੇ ਤੇ ਚੜ੍ਹ ਗਿਆ। ਦਾਦੇ ਮੇਰੇ ਕੋਲ ਇੱਕ ਬੰਦੂਕ ਸੀ। ਸਾਰੇ ਬੰਦੇ ਸਾਡਾ ਬਾਰ ਖੋਲ੍ਹਣ ਅੰਦਰ ਆ ਗਏ ਤੇ ਫਾਇਰ ਕਰਨ ਲੱਗੇ। ਅਸੀਂ ਤਿੰਨੇ ਭੈਣ ਭਰਾ ਡਰਦੇ ਹੋਏ ਮੰਜੇ ਹੇਠਾਂ ਲੁੱਕ ਗਏ। ਮੇਰੇ ਪਿਓ ਨੇ ਉੱਪਰੋਂ ਫਾਇਰ ਕੀਤੇ, ਪਰ ਉਹ ਜ਼ਿਆਦਾ ਬੰਦੇ ਸੀ। ਉਹ ਕਹਿਣ ਬਾਹਰ ਨਿਕਲੋ, ਪਰ ਜਸਮੀਤ, ਸਾਡੇ ਸਾਰਿਆਂ ਵਿੱਚ ਦਲੇਰੀ ਸੀ ਕਿ ਕਿਸੇ ਨੇ ਚੂੰ ਤੱਕ ਨਾ ਕੀਤੀ। ਉਹ ਕਹਿਣ ਸਾਰੇ ਜਣੇ ਬਾਹਰ ਆ ਜਾਓ, ਨਹੀਂ ਤੁਹਾਡੇ ਤੇ ਬੰਬ ਸੁੱਟ ਦਾਂਗੇ। 2 ਘੰਟੇ ਲਗਾਤਾਰ ਉਹਨਾਂ ਨੇ ਗੋਲੀਆਂ ਚਲਾਈਆਂ।
ਪਰ ਐਨੇ ਨੂੰ ਕਿਸੇ ਰੱਬ ਦੇ ਬੰਦੇ ਨੇ ਪੁਲਿਸ ਨੂੰ ਫੋਨ ਕਰਤਾ ਤੇ ਗੱਡੀਆਂ ਦੇ ਵੱਜਦੇ ਹੂਟਰ ਸੁਣ ਅੱਠੇ ਹੀ ਬੰਦੇ ਬਾਹਰ ਨਿਕਲ ਡਰੇਨ ਵੱਲ ਭੱਜ ਗਏ। ਸਾਡੇ ਸਾਹਾਂ ਵਿੱਚ ਸਾਹ ਆਏ, ਪਰ ਉਹ ਡਰ ਅੱਜ ਵੀ ਮੇਰੇ ਦਿਲ ਵਿੱਚ ਬੈਠਿਆ। ਉਹ ਸਾਰੇ ਬੰਦੇ ਡਰੇਨ ਵਿੱਚ ਲੰਮੇ ਵਿਛ ਗਏ ਕਿ ਕਿਤੇ ਪੁਲਿਸ ਨਾ ਵੇਖ ਲਵੇ। ਦੂਜੇ ਦਿਨ ਦਿਨ ਚੜ੍ਹਦੇ ਹੀ ਮੈਨੂੰ ਮੇਰੇ ਪਿਓ ਦੀ ਭੂਆ ਕੋਲ ਛੱਡਿਆ ਗਿਆ। ਐਵੇਂ ਅਸੀਂ ਸਾਰੇ ਜਣੇ ਅੱਡੋ ਅੱਡੀ ਨਿਖੜ ਗਏ। ਪਿੰਡ ਵਾਲੇ 15 ਕਿੱਲੇ ਠੇਕੇ ਉੱਪਰ ਦੇ ਦਿੱਤੇ, ਪਸ਼ੂਆਂ ਦੇ ਸੰਗਲ ਖੋਲ੍ਹ ਦਿੱਤੇ ਸੀ ਤੇ ਅਸੀਂ ਪਿੰਡੋਂ ਹੀ ਨਿਕਲ ਗਏ। ਪਹਿਚਾਨ ਤਾਂ ਲਿਆ ਸੀ ਉਹਨਾਂ ਵਿੱਚ ਮੇਰੇ ਪਿਓ ਨੇ ਇੱਕ ਬੰਦੇ ਨੂੰ, ਪਰ ਕਰ ਕੀ ਸਕਦੇ ਸੀ? ਜੇ ਕੁਝ ਕਰਦੇ ਤਾਂ ਜਾਨ ਤੋਂ ਹੱਥ ਧੋ ਪੈਂਦੇ। ਫਿਰ ਹੁਣ ਸਾਨੂੰ ਕਾਫੀ ਟਾਈਮ ਹੋ ਗਿਆ ਇੱਥੇ ਰਹਿੰਦਿਆਂ, ਇੱਥੇ ਪਹਿਲੇ ਠੇਕੇ ਤੇ ਲੈ ਲੈਂਦੇ ਆ। ਜਸਮੀਤ, ਉਹ ਇੰਨੀ ਮਾੜੀ ਗੱਲ ਸੁਣ ਮੈਂ ਵੀ ਡਰ ਗਈ। ਅੱਛਾ, ਤੇ ਤੂੰ ਤਾਂ ਹੀ ਇੰਨਾ ਉਦਾਸ ਜਿਹਾ ਰਹਿਣਾ। ਰਾਜਵੀਰ, ਉਹ ਵੇਲਾ ਰੱਬ ਕਰੇ ਕਿਸੇ ਤੇ ਨਾ ਆਵੇ। ਐਡੇ ਮਾੜੇ ਦਿਨ ਸੀ ਕਿ ਤੂੰ ਪੁੱਛ ਹੀ ਨਾ ਜਸਮੀਤ। ਜਸਮੀਤ, ਰਾਜਵੀਰ, ਮੈਂ ਤੇਰੇ ਨਾਲ ਸਿੱਧੀ ਹੀ ਗੱਲ ਕਰਨੀ ਆ। ਮੈਂ ਤੈਨੂੰ ਪਿਆਰ ਕਰਨ ਲੱਗੀ ਆ। ਤੂੰ ਦੱਸ, ਤੇਰਾ ਦਿਲ ਕੀ ਕਹਿੰਦਾ? ਰਾਜਵੀਰ, ਕਿਉਂ ਬਗਾਨੇ ਪੁੱਤ ਨੂੰ ਮਰਵਾਉਣੀ ਆ? ਬੇਗਾਨੇ ਪਿੰਡ ਰਹਿੰਦੇ ਆ ਆਪਾਂ ਦੋਹੇ। ਤੂੰ ਤਾਂ ਫਿਰ ਵੀ ਭੂਆ ਕੋਲ ਆਈ ਆ, ਪਰ ਸਾਡੀ ਤਾਂ ਇੱਥੇ ਤੀਜੇ ਥਾਂ ਸਕੀਰੀ ਆ, ਅਗਲਿਆਂ ਨੇ ਬੰਨ੍ਹ ਕੇ ਕੁੱਟਣਾ। ਜਸਮੀਤ, ਐ ਨਹੀਂ ਕੁੱਟਣ ਦਿੰਦੀ ਮੈਂ। ਆਪਣਾ ਪਿਆਰ ਜਿਸਮਾਂ ਦਾ ਨਹੀਂ, ਰੂਹਾਂ ਦਾ ਹੋਊਗਾ। ਰਾਜਵੀਰ, ਚੱਲ ਹੁਣ ਤੂੰ ਘਰ ਜਾ ਆਪਣੇ, ਮੇਰਾ ਬਾਪੂ ਆਉਣ ਵਾਲਾ, ਐਵੇਂ ਸਲੋਕ ਦਊਗਾ। ਦੋਵਾਂ ਦੀ ਆਪਸ ਵਿੱਚ ਪੂਰੀ ਸਾਂਝ ਪੈ ਚੁੱਕੀ ਸੀ, ਪਰ ਹੁਣ ਜਸਮੀਤ ਨੂੰ ਆਪਣੇ ਪਿੰਡ ਜਾਣਾ ਪੈਣਾ ਸੀ। 10ਵੀਂ ਦਾ ਨਤੀਜਾ ਆ ਚੁੱਕਿਆ ਸੀ, ਅਗਾਂਹ ਦਾਖਲਾ ਕਰਵਾਉਣਾ ਸੀ। ਰਾਜਵੀਰ, ਜਸਮੀਤ, ਤੂੰ ਤਾਂ ਮੈਨੂੰ ਯਾਦ ਵੀ ਨਹੀਂ ਕਰਿਆ ਕਰਨਾ। ਜਸਮੀਤ, ਮੈਂ ਕਿਹੜਾ ਕਿਤੇ ਵਿਆਹ ਕਰਵਾਉਣ ਚੱਲੀ ਆਂ? ਜਦੋਂ ਛੁੱਟੀਆਂ ਹੋਈਆਂ ਫੇਰ ਤੇਰੇ ਪਿੰਡ ਆ ਜਾਣਾ ਮੈਂ। ਰਾਜਵੀਰ, ਉਦੋਂ ਅਸੀਂ ਕੀ ਪਤਾ ਕਿੱਥੇ ਹੋਵਾਂਗੇ? ਜਸਮੀਤ, ਹੋਵਾਂਗੇ ਤਾਂ ਮੇਰੇ ਦਿਲ ਵਿੱਚ ਹੀ ਝੱਲਿਆ। ਤੇਰੇ ਵਰਗਾ ਪਿਆਰ ਮੈਨੂੰ ਕਿਤੋਂ ਨਹੀਂ ਮਿਲਣਾ। ਬਾਹਰੋਂ ਭਾਵੇਂ ਮੈਂ ਲੱਖ ਖੁਸ਼ ਹਾਂ, ਪਰ ਦਿਲ ਮੇਰਾ ਬਹੁਤ ਰੋ ਰਿਹਾ। ਕਾਸ਼ ਮੈਂ ਤੇਰੇ ਕੋਲ ਹੀ ਰਹਿ ਪਾਵਾਂ। ਰਾਜਵੀਰ, ਦੁਨੀਆਦਾਰੀ ਆ, ਮਾਪਿਆਂ ਦੀ ਇੱਜ਼ਤ ਦਾ ਵੀ ਖਿਆਲ ਰੱਖਣਾ ਪੈਂਦਾ ਆ। ਭਾਵੇਂ ਧੀ ਹੋਵੇ ਭਾਵੇਂ ਪੁੱਤ, ਸਭ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਆ। ਜੇ ਤੂੰ ਕਹੇ ਤਾਂ ਮੈਂ ਕਹਿ ਦਿੰਨਾ ਰਿਸ਼ਤੇਦਾਰ ਨੂੰ ਆਪਣੇ ਰਿਸ਼ਤੇ ਬਾਰੇ। ਜਸਮੀਤ, ਆਪਣੇ ਰਾਹ ਨਹੀਂ ਮਿਲਣੇ। ਤੁਸੀਂ ਜ਼ਿਮੀਂਦਾਰ ਤੇ ਅਸੀਂ ਮਿਸਤਰੀ, ਬਹੁਤ ਫਰਕ ਆ ਰਾਜਵੀਰ। ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਦਾ ਵਿਆਹ ਕਰਵਾਉਣ ਪਿੱਛੇ, ਪਰ ਇੱਕ ਗੱਲ ਆ, ਤੇਰੇ ਤੋਂ ਹੀ ਮੈਨੂੰ ਇੰਨਾ ਪਿਆਰ ਮਿਲਿਆ ਕਿ ਸਾਰੀ ਜ਼ਿੰਦਗੀ ਹੀ ਇਹਨਾਂ ਬੋਲਾਂ ਦੇ ਸਹਾਰੇ ਕੱਢ ਲਵਾਂਗਾ।
ਜਸਮੀਤ, ਰਾਜਵੀਰ, ਮੈਂ ਸਦਾ ਲਈ ਨਹੀਂ ਕਿਤੇ ਜਾ ਰਹੀ, ਵਾਪਸ ਆਉਂਗੀ ਮੈਂ। ਇੰਨੀ ਗੱਲ ਕਹਿ ਜਸਮੀਤ ਨੇ ਰਾਜਵੀਰ ਨੂੰ ਘੁੱਟ ਕੇ ਜੱਫੀ ਪਾ ਲਈ। ਜਸਮੀਤ ਆਪਣੀਆਂ ਸੋਚਾਂ ਵਿੱਚੋਂ ਬਾਹਰ ਆ ਆਪ ਮੁਹਾਰੇ ਹੀ ਬੋਲੀ, ਕਾਸ਼ ਮੈਂ ਫੇਰ ਤੋਂ ਆਪਣੀ ਭੂਆ ਕੋਲ ਜਾ ਆਉਂਦੀ। ਪਰ ਜੱਸੀ ਨੇ ਸਾਰੀ ਖੇਡ ਖਰਾਬ ਕੀਤੀ ਸੀ। ਉਸੇ ਨੇ ਹੀ ਭੂਆ ਨੂੰ ਦੱਸਤਾ ਸੀ ਕਿ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਨ ਲੱਗੀ ਹਾਂ। ਚੱਲ ਛੱਡ ਬੀਤੀਆਂ ਗੱਲਾਂ ਨੂੰ, ਅੱਜ ਵਾਲਾ ਸਮਾਂ ਵੇਖ। ਹੁਣ ਤਾਂ ਕਦੇ ਡੁੱਬੜਾ ਉਹ ਵੀ ਨਹੀਂ ਮਿਲਿਆ ਮੈਨੂੰ, ਜੇ ਉਹ ਮੇਰੇ ਕੋਲ। ਸੋਚਾਂ ਸੋਚਦਿਆਂ ਜਸਮੀਤ ਨੂੰ ਦਿਨ ਚੜ੍ਹ ਗਿਆ। ਉਹ ਉੱਠੀ ਤੇ ਚਾਹ ਬਣਾਉਣ ਲੱਗੀ। ਸਾਰਿਆਂ ਨੂੰ ਚਾਹ ਪਿਆ ਕੇ ਆਪਣੀ ਸੱਸ ਨੂੰ ਬੋਲੀ, ਮੰਮੀ ਜੀ, ਅੱਜ ਸੰਗਰਾਂਦ ਆ, ਆਪਾਂ ਗੁਰੂ ਘਰ ਚੱਲੀਏ। ਸੱਸ, ਚੱਲ ਆਉਣੇ ਆ। ਹਰਮੀਤ ਕਹਿੰਦਾ, ਮੈਂ ਵੀ ਜਾਣਾ ਗੁਰੂ ਘਰ, ਤੇ ਮਜ਼ਾਕ ਵਿੱਚ ਬੋਲਿਆ, ਆਪਦੇ ਵਿਆਹ ਦੀ ਸੁੱਖ ਸੁੱਖ ਕੇ ਆਉਂਗਾ। ਨਾਲੇ ਮੰਮੀ ਐ ਵੀ ਸੁੱਖ ਸੁੱਖਣੀ ਆ ਵੀ ਮੇਰੀ ਲਵ ਮੈਰਿਜ ਹੋਵੇ। ਅੱਜ ਘਰ ਵਿੱਚ ਥੋੜੀ ਸ਼ਾਂਤੀ ਸੀ। ਤਿੰਨੇ ਜਣੇ ਗੁਰੂ ਘਰ ਗਏ। ਜਰਨੈਲ ਸੰਦੇਹਾ ਉੱਠ ਵਰਕਸ਼ਾਪ ਜਾ ਵੜਦਾ ਸੀ, ਕਿਉਂਕਿ ਕੰਮ ਕਰਨ ਵਾਲੇ ਬੰਦੇ ਸੁਨੇਹਾ ਆ ਜਾਂਦੇ ਸੀ। ਕੋਮਲ ਫੋਨ ਤੇ ਹਰਮੀਤ ਨੂੰ ਵਿਆਹ ਕਰਵਾਉਣ ਲਈ ਕਹਿੰਦੀ। ਜਦੋਂ ਇਹ ਗੱਲ ਹਰਮੀਤ ਦੀ ਮੰਮੀ ਨੂੰ ਪਤਾ ਲੱਗੀ ਤਾਂ ਉਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ, ਨਾ ਇਸੇ ਦੀ ਹੀ ਭੈਣ ਆ ਉਹ, ਜਿਹੋ ਜਿਹੀ ਇਹਨੇ ਕੀਤੀ ਆ ਉਹੋ ਜਿਹੀ ਉਹ ਕਰੂ। ਨਾਲੇ ਮੈਂ ਤਾਂ ਚੰਗੇ ਘਰੇ ਤੇਰਾ ਸਾਕ ਕਰੂੰ, ਨੰਗ ਮਲੰਗਾਂ ਦੇ ਨਹੀਂ ਕਰਨਾ। ਹਰਮੀਤ, ਪਰ ਮੈਂ ਤਾਂ ਮਾਂ ਕੋਮਲ ਨੂੰ ਪਿਆਰ ਕਰਦਾ, ਉਸੇ ਨਾਲ ਵਿਆਹ ਕਰਵਾਉਣਾ। ਸੱਸ, ਤੈਨੂੰ ਹੁਣੇ ਲਿਆ ਦੂੰ ਉਹਦਾ ਡੋਲਾ, ਚੁੱਪ ਕਰਕੇ ਬਹਿ ਜਾ। ਨਾਲੇ ਤੂੰ ਵੀ ਸੁਣ ਲੈ ਜਸਮੀਤ, ਕਹਿ ਦੇ ਆਪਦੀ ਭੂਆ ਦੀ ਕੁੜੀ ਨੂੰ ਵੀ ਖਬਰਦਾਰ ਹੋ ਜੂ ਜੇ ਮੇਰੇ ਮੁੰਡੇ ਨੂੰ ਇਹੋ ਜਿਹੀਆਂ ਗੱਲਾਂ ਕਹੀਆਂ। ਤੇ ਜਸਮੀਤ ਵਿਚਾਰੀ ਸੰਨ ਵਿਚਾਲੇ ਫਸ ਗਈ ਸੀ। ਹਰਮੀਤ ਅੜਬ ਸੁਭਾਅ ਦਾ ਸੀ, ਉਹ ਘਰੋਂ ਬਾਹਰ ਚਲਾ ਗਿਆ। ਜਸਮੀਤ ਨੂੰ ਇਸ ਗੱਲ ਦਾ ਫਿਕਰ ਹੋਇਆ। ਜਸਮੀਤ ਨੇ ਸੋਚਿਆ ਕਿ ਹਰਮੀਤ ਕੁਝ ਗਲਤ ਨਾ ਕਰ ਬੈਠੇ। ਉਹਨੇ ਹਰਮੀਤ ਨੂੰ ਫੋਨ ਲਾ ਤਸੱਲੀ ਦਿੱਤੀ ਕਿ ਹਜੇ ਮੰਮੀ ਥੋੜਾ ਗੁੱਸੇ ਵਿੱਚ ਆ, 2 ਦਿਨ ਬਾਅਦ ਗੱਲ ਕਰਕੇ ਵੇਖਾਂਗੀ, ਸ਼ਾਇਦ ਮੰਮੀ ਮੰਨ ਜਾਣ। ਹਰਮੀਤ, ਸ਼ਾਇਦ ਨਹੀਂ ਭਾਬੀ, ਤੂੰ ਐਂ ਕਹਿ ਵੀ ਮੈਂ ਮਨਾ ਲੂੰਗੀ। ਬਸ ਭਾਬੀ, ਤੂੰ ਹੀ ਆ ਹੁਣ ਸਹਾਰਾ, ਜਿਵੇਂ ਮਰਜ਼ੀ ਕਰ ਪਰ ਰਿਸ਼ਤਾ ਕਰਾ ਦੇ ਕੋਮਲ ਨਾਲ। ਜਸਮੀਤ ਪਹਿਲਾਂ ਘਰੇ ਹਰਮੀਤ ਦੀ ਖੁਸ਼ੀ ਲਈ ਜਸਮੀਤ ਨੇ ਸੋਚਿਆ ਕਿ ਕਿਉਂ ਨਾ ਡੈਡੀ ਨਾਲ ਗੱਲ ਕਰਕੇ ਵੇਖਾਂ, ਹੋ ਸਕਦਾ ਉਹ ਮੰਮੀ ਨੂੰ ਸਮਝਾ ਦੇਣ। ਦੁਪਹਿਰ ਦੀ ਰੋਟੀ ਖਾਣ ਆਈ ਜਰਨੈਲ ਕੋਲ ਜਸਮੀਤ ਨੇ ਗੱਲ ਤੋਰੀ, ਡੈਡੀ ਜੀ, ਇੱਕ ਗੱਲ ਕਹਿਣੀ ਸੀ, ਜੇ ਤੁਸੀਂ ਮੰਨੋਗੇ ਤਾਂ। ਜਰਨੈਲ, ਹੁਕਮ ਕਰ ਜਸਮੀਤ, ਕੀ ਚਾਹੀਦਾ? ਜਸਮੀਤ, ਡੈਡੀ ਜੀ, ਹਰਮੀਤ ਦਾ ਰਿਸ਼ਤਾ ਮੇਰੀ ਭੂਆ ਦੀ ਕੁੜੀ ਕੋਮਲ ਨਾਲ ਕਰਵਾ ਦਿਓ। ਜਰਨੈਲ, ਇਸੇ ਗੱਲ ਬਾਰੇ ਸੁਬਾਹ ਤੇਰੀ ਮੰਮੀ ਲੜ ਕੇ ਹਟੀ ਆ। ਕੰਮ ਤਾਂ ਔਖਾ, ਮੈਨੂੰ ਤਾਂ ਕੋਈ ਗੱਲ ਨਹੀਂ, ਪਰ ਇਹਨੇ ਨਹੀਂ ਮੰਨਣਾ। ਜਸਮੀਤ, ਡੈਡੀ ਜੀ ਤੁਸੀਂ ਵੱਡੇ ਆ ਇਸ ਘਰ ਵਿੱਚ। ਜਰਨੈਲ ਮਸ਼ਕਰੀ ਵਿੱਚ, ਚੱਲ ਤੇਰੇ ਤੇ ਮੇਰੇ 'ਚ ਕੀ ਵੰਡਿਆ, ਪੁੱਛਦਾ ਮੈਂ ਇਹਨੂੰ। ਗੁਰਮੀਤ ਦੀਆਂ ਲੱਤਾਂ ਤੇ ਮਾਲਿਸ਼ ਕਰਦੀ ਜਸਮੀਤ ਨੇ ਕਿਹਾ, ਹਰਮੀਤ ਬਹੁਤ ਜ਼ੋਰ ਪਾ ਰਿਹਾ ਕੋਮਲ ਨਾਲ ਵਿਆਹ ਕਰਵਾਉਣ ਵਾਸਤੇ, ਪਰ ਆਪਣੀ ਮੰਮੀ ਨਹੀਂ ਮੰਨ ਰਹੇ। ਮੈਂ ਕਿਹਾ ਵੈਸੇ ਡੈਡੀ ਨੂੰ। ਗੁਰਮੀਤ, ਲਾਲਚਨ ਬਹੁਤ ਆ ਮੇਰੀ ਮਾਂ, ਸ਼ਾਇਦ ਹੀ ਹੋਣ ਦੇਵੇ ਵਿਆਹ, ਪਰ ਤੂੰ ਨਾ ਹਾਮੀ ਭਰੀਂ, ਐਵੇਂ ਤੇਰੇ ਗਲ ਗਲਾਵਾਂ ਪੈ ਜਾਊ। ਜਸਮੀਤ ਸੋਚ ਰਹੀ ਸੀ ਕਿ ਗੁਰਮੀਤ ਦੀ ਵੀ ਸਮਝ ਨਹੀਂ ਆਉਂਦੀ, ਕਦੇ ਗੁੱਸੇ ਹੋ ਜਾਂਦਾ, ਕਦੇ ਪਿਆਰ ਨਾਲ ਬੋਲਦਾ। ਬਹੁਤ ਜ਼ੋਰ ਲਗਾਇਆ ਜਰਨੈਲ ਨੇ, ਪਰ ਬਲਵੀਰ ਟਸ ਤੋਂ ਮਸ ਨਹੀਂ ਹੋਈ। ਹਰਮੀਤ ਨੇ ਬਹੁਤ ਕਿਹਾ ਪਰ ਉਹਦੀ ਇੱਕ ਨਾ ਚੱਲੀ। ਲਾਲਚਨ ਮਾਂ ਨੇ ਹਰਮੀਤ ਦੇ ਰਿਸ਼ਤੇ ਬਾਰੇ ਰਿਸ਼ਤੇਦਾਰਾਂ ਨੂੰ ਕਿਹਾ। ਹਰਮੀਤ ਦੀ ਮਾਸੀ ਨੇ ਇੱਕ ਰਿਸ਼ਤਾ ਵਿਖਾਇਆ। ਕੁੜੀ ਇਕੱਲੀ ਹੀ ਸੀ, ਮਾਪਿਆਂ ਦੇ ਘਰ ਲੈਣ ਦੇਣ ਨੂੰ ਬਹੁਤ ਕੁਝ ਦੇਣਾ ਸੀ। ਬਲਵੀਰੋ ਨੇ ਆਪਣੇ ਘਰ ਦੇ ਕਿਸੇ ਵੀ ਮੈਂਬਰ ਨਾਲ ਸਲਾਹ ਨਾ ਕੀਤੀ ਤੇ ਆਪ ਹੀ ਝੱਟ ਹਾਂ ਕਹਿ ਆਈ। ਘਰ ਆਈ ਬਲਵੀਰੋ ਨੇ ਬੈਠੇ ਜਰਨੈਲ ਨੂੰ ਵਧਾਈਆਂ ਦਿੱਤੀਆਂ। ਸਭ ਹੈਰਾਨ ਸੀ ਕਿ ਇਹ ਇਕੱਲੇ ਹੀ ਰਿਸ਼ਤਾ ਪੱਕਾ ਕਰ ਆਈ। ਹਰਮੀਤ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਉਹ ਵੀ ਹੱਸ ਪਿਆ ਤੇ ਕਹਿੰਦਾ, ਚੱਲ ਮਾਂ ਤੂੰ ਖੁਸ਼ ਰਹੀਂ, ਮੈਂ ਵਿਆਹ ਕਰਵਾਉਣ ਲਈ ਤਿਆਰ ਹਾਂ। ਜਸਮੀਤ ਹਰਮੀਤ ਦੇ ਮੂੰਹ ਵੱਲ ਵੇਖ ਰਹੀ ਸੀ ਕਿ ਇਹਨੇ ਕਿਵੇਂ ਹਾਂ ਕਰ ਦਿੱਤੀ। ਮਹੀਨੇ ਇੱਕ ਮਗਰੋਂ ਵਿਆਹ ਰੱਖ ਦਿੱਤਾ। ਬਲਵੀਰੋ ਆਪਣੇ ਸ਼ਰੀਕੇ ਦੀਆਂ ਔਰਤਾਂ ਕੋਲ ਆਪਣੀ ਵਡਿਆਈ ਕਰ ਰਹੀ ਸੀ ਕਿ ਬਥੇਰਾ ਕੁਝ ਦੇਣਾ ਅਗਲਿਆਂ ਨੇ ਦਾਜ ਵਿੱਚ, ਆ ਵੱਡੇ ਨੂੰ ਵੇਖ ਲਾ, ਨੰਗਾ ਨੇ ਕੁਝ ਨਹੀਂ ਦਿੱਤਾ। ਜਸਮੀਤ ਵਿਚਾਰੀ ਸਬਰ ਦਾ ਘੁੱਟ ਭਰ ਲੈਂਦੀ। ਗੁਰਮੀਤ ਦੇ ਕਹਿਣ ਤੇ ਜਸਮੀਤ ਆਪਣੀ ਪਸੰਦ ਦੇ ਸੂਟ ਲੈ ਕੇ ਆਈ। ਹਰਮੀਤ ਹੁਣ ਵੀ ਕੋਮਲ ਨਾਲ ਗੱਲ ਕਰਦਾ ਸੀ, ਕਿਉਂਕਿ ਹਰਮੀਤ ਨੂੰ ਵਿਸ਼ਵਾਸ ਸੀ ਕਿ ਉਹਦਾ ਵਿਆਹ ਸਿਰਫ ਕੋਮਲ ਨਾਲ ਹੀ ਹੋਵੇਗਾ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਤੇ ਸੀ। ਬਲਵੀਰੋ ਨੇ ਛੋਟੇ ਮੁੰਡੇ ਦੇ ਵਿਆਹ ਦੇ ਬਾਰੇ ਸਾਰੇ ਹੀ ਰਿਸ਼ਤੇਦਾਰ ਸੱਦੇ ਹੋਏ ਸੀ। ਪੂਰਾ ਗਿੱਧਾ ਪੈ ਰਿਹਾ ਸੀ। ਬਲਵੀਰੋ ਦੇ ਫੋਨ ਤੇ ਉਸਦੀ ਭੈਣ ਦਾ ਫੋਨ ਆ ਰਿਹਾ ਸੀ, ਪਰ ਖੜਕੇ ਵਿੱਚ ਕਿਸੇ ਨੂੰ ਸੁਣਾਈ ਨਾ ਦਿੱਤਾ। ਕੋਮਲ ਦਾ ਰੋ ਰੋ ਕੇ ਬੁਰਾ ਹਾਲ ਸੀ। ਉਸ ਨੂੰ ਲੱਗਦਾ ਸੀ ਕਿ ਮੇਰੀ ਹੀ ਭੈਣ ਨੇ ਮੇਰਾ ਰਿਸ਼ਤਾ ਨਹੀਂ ਹੋਣ ਦਿੱਤਾ। ਉਹਦੇ ਦਿਲ ਵਿੱਚ ਜਸਮੀਤ ਪ੍ਰਤੀ ਨਫ਼ਰਤ ਪੈਦਾ ਹੋ ਗਈ ਸੀ। ਹਰਮੀਤ ਨੇ ਜਦੋਂ ਆਪਣੀ ਸੱਸ ਦਾ ਫੋਨ ਵੇਖਿਆ ਤਾਂ ਬਹੁਤ ਸਾਰੇ ਫੋਨ ਮਾਸੀ ਦੇ ਆਏ ਵੇਖ ਉਹਨੇ ਫੋਨ ਆਪਣੀ ਸੱਸ ਨੂੰ ਫੜਾਇਆ। ਬਲਵੀਰੋ ਨੇ ਹੱਸਦਿਆਂ ਹੱਸਦਿਆਂ ਗੱਲ ਕੀਤੀ, ਪਰ ਅੱਗੋਂ ਮਾਸੀ ਨੇ ਕਿਹਾ ਕਿ ਕੱਲ ਨੂੰ ਬਰਾਤ ਲੈ ਕੇ ਨਾ ਆਇਓ, ਕੁੜੀ ਕਿਸੇ ਹੋਰ ਨਾਲ ਹੀ ਭੱਜ ਗਈ। ਬਲਵੀਰੋ ਦੇ ਹੱਥੋਂ ਫੋਨ ਛੁੱਟ ਗਿਆ ਤੇ ਮੂੰਹ ਅੱਡਿਆ ਰਹਿ ਗਿਆ। ਜਸਮੀਤ ਦਾ ਹੱਥ ਫੜ ਬੋਲੀ, ਪੁੱਤ, ਆਪਣੀ ਤਾਂ ਬੇਇੱਜ਼ਤੀ ਹੋ ਗਈ, ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ। ਆਪਦੇ ਡੈਡੀ ਨੂੰ ਸੱਦ ਮਾੜਾ ਜਿਹਾ। ਜਰਨੈਲ ਆਪਣੀ ਦਾਰੂ ਦੀ ਮਹਿਫਲ ਵਿੱਚ ਛੱਡ ਭੱਜਿਆ ਆਇਆ। ਜਰਨੈਲ ਨੂੰ ਜਦੋਂ ਪਤਾ ਲੱਗਿਆ, ਉਹਦੀ ਤਾਂ ਪੀਤੀ ਹੀ ਲਹਿ ਗਈ। ਇੱਕ ਕਮਰੇ ਵਿੱਚ ਸਾਰੇ ਬੰਦ ਸੀ, ਬਾਹਰ ਪੂਰਾ ਰੌਣਕ ਮੇਲਾ ਲੱਗਿਆ ਹੋਇਆ ਸੀ। ਕਿਸੇ ਨੂੰ ਵੀ ਕੁਝ ਪਤਾ ਨਹੀਂ ਸੀ ਕਿ ਕੀ ਹੋ ਰਿਹਾ। ਜਰਨੈਲ ਬਲਵੀਰੋ ਵੱਲ ਅੱਖਾਂ ਕੱਢ ਰਿਹਾ ਸੀ। ਬਲਵੀਰੋ ਬਸ ਰੋ ਰਹੀ ਸੀ। ਹਰਮੀਤ ਨੂੰ ਤਾਂ ਕੋਈ ਵਾਹ ਵਾਸਤਾ ਹੀ ਨਹੀਂ ਸੀ। ਜਰਨੈਲ ਨੇ ਗੁਰਮੀਤ ਨੂੰ ਕਿਹਾ, ਪੁੱਤ, ਹੁਣ ਤੂੰ ਹੀ ਲਾਜ ਰੱਖ ਸਕਦਾ, ਆਪਣੇ ਸਹੁਰੇ ਨੂੰ ਕਹਿ ਆਪਦੀ ਭਾਣਜੀ ਦਾ ਹੱਥ ਮੇਰੇ ਮੁੰਡੇ ਦੇ ਹੱਥ ਦੇ ਦੇਵੇ। ਜਸਮੀਤ ਦੇ ਪੇਕੇ ਵੀ ਵਿਆਹ ਵਿੱਚ ਆਏ ਹੋਏ ਸਨ। ਦੋਹਾਂ ਨੂੰ ਬੁਲਾਇਆ ਗਿਆ। ਜਰਨੈਲ ਨੇ ਸਾਰੀ ਗੱਲ ਹਰਦੇਵ ਨੂੰ ਦੱਸੀ ਤੇ ਕੋਮਲ ਦਾ ਸਾਕ ਕਰਨ ਲਈ ਕਿਹਾ। ਹਰਮੀਤ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਉੱਠੀ। ਕਿਤੇ ਨਾ ਕਿਤੇ ਸਾਰੇ ਹੀ ਖੁਸ਼ ਸੀ ਬਲਵੀਰੋ ਤੋਂ ਬਿਨਾਂ। ਰਾਤੇ ਰਾਤ ਜਰਨੈਲ ਨੇ ਹਰਦੀਪ ਨੂੰ ਸਾਰਾ ਪ੍ਰਬੰਧ ਕਰਨ ਲਈ ਕਿਹਾ। ਇੱਕ ਗੱਡੀ ਤੇ ਬੈਠ ਹਰਦੇਵ ਤੇ ਜਸਮੀਤ ਕੋਮਲ ਕੇ ਪਿੰਡ ਪਹੁੰਚ। ਕੋਮਲ, ਜਿਹਦਾ ਰੋ ਰੋ ਕੇ ਬੁਰਾ ਹਾਲ ਸੀ, ਰਾਤੇ ਰਾਤ ਆਪਣੀ ਬਦਲੀ ਕਿਸਮਤ ਤੇ ਵਾਰੇ-ਵਾਰੇ ਜਾ ਰਹੀ ਸੀ। ਸੋ ਹਰਮੀਤ ਤੇ ਕੋਮਲ ਦਾ ਵਿਆਹ ਹੋ ਗਿਆ। ਰਿਸ਼ਤੇਦਾਰਾਂ ਨੂੰ ਥੋੜੀ ਹੈਰਾਨਗੀ ਹੋਈ, ਪਰ ਅੱਜਕੱਲ ਕਿਸ ਕੋਲ ਸਮਾਂ ਇਹੋ ਜਿਹੀਆਂ ਗੱਲਾਂ ਸੋਚਣ ਦਾ। ਜਸਮੀਤ ਖੁਸ਼ ਸੀ ਕਿ ਚੱਲ ਮੇਰੀ ਭੈਣ ਦੀ ਇੱਛਾ ਪੂਰੀ ਹੋ ਗਈ। ਗੁਰਮੀਤ ਵੀ ਖੁਸ਼ ਸੀ, ਪਰ ਜਸਮੀਤ ਕੋਮਲ ਤੇ ਹਰਮੀਤ ਨੂੰ ਇਕੱਠਿਆਂ ਵੇਖ ਖੁਸ਼ ਹੁੰਦੀ ਰਹਿੰਦੀ। ਜਸਮੀਤ ਦੇ ਬੱਚਾ ਹੋਣ ਵਿੱਚ ਥੋੜੇ ਦਿਨ ਹੀ ਬਾਕੀ ਸਨ। ਸਭ ਦੀਆਂ ਨਿਗਾਹਾਂ ਜਸਮੀਤ ਤੇ ਸੀ, ਖਾਸ ਕਰ ਬਲਵੀਰੋ ਦੀਆਂ, ਕਿ ਜਸਮੀਤ ਦੇ ਕੋਈ ਜਵਾਕ ਹੋਵੇ, ਜੇ ਮੁੰਡਾ ਹੋਇਆ ਉਹਨੂੰ ਰੱਖ ਲਵਾਂਗੀ, ਕੁੜੀ ਹੋਈ ਫਿਰ ਇਹਨੂੰ ਪੇਕੇ ਹੀ ਤੋਰ ਦੂੰ, ਨਾਲੇ ਬਹਾਨਾ ਚੰਗਾ ਹੈਗਾ, ਮੇਰੇ ਕੋਲੇ ਵੀ ਜਵਾਨ ਨੂੰ ਘਰੇ ਰੱਖਣੀ ਔਖੀ ਆ। ਸਵੇਰੇ 4 ਵਜੇ ਜਸਮੀਤ ਦੇ ਦਰਦ ਉੱਠਿਆ। ਹਰਮੀਤ ਨੇ ਗੱਡੀ ਕੱਢੀ ਤੇ ਨਾਲ ਦੇ ਸ਼ਹਿਰ ਨਿਹਾਲ ਸਿੰਘ ਵਾਲੇ ਲੈ ਗਏ। ਲਗਭਗ 7 ਵਜੇ ਇੱਕ ਨਰਸ ਨੇ ਬਲਵੀਰੋ ਨੂੰ ਵਧਾਈਆਂ ਦਿੱਤੀਆਂ ਕਿ ਮੁੰਡਾ ਹੋਇਆ। ਜਰਨੈਲ ਖੁਸ਼ ਸੀ। ਗੁਰਮੀਤ ਨੂੰ ਹਰਮੀਤ ਨੇ ਫੋਨ ਕਰਕੇ ਦੱਸ ਦਿੱਤਾ ਸੀ ਕਿ ਮੁੰਡਾ ਹੋਇਆ। ਗੁਰਮੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਦਿਲ ਵਿੱਚ ਸੋਚ ਰਿਹਾ ਸੀ ਕਿ ਕਾਸ਼ ਮੈਂ ਤੁਰਦਾ ਹੁੰਦਾ, ਹੁਣ ਉਹ ਆਪਣੇ ਮੁੰਡੇ ਨੂੰ ਗੋਦੀ ਵਿੱਚ ਚੁੱਕ ਲੋਰੀਆਂ ਦਿੰਦਾ। ਜਸਮੀਤ ਨੂੰ ਹਸਪਤਾਲ ਵਿੱਚੋਂ 3-4 ਦਿਨ ਬਾਅਦ ਛੁੱਟੀ ਮਿਲ ਗਈ ਸੀ। ਕੋਮਲ ਘਰ ਦਾ ਕੰਮ ਕਰਦੀ ਕਈ ਵਾਰ ਅੱਕ ਜਾਂਦੀ। ਜਸਮੀਤ ਆਪਣੇ ਪੇਕੇ ਪਿੰਡ ਜਾਣਾ ਚਾਹੁੰਦੀ ਸੀ, ਕਿਉਂਕਿ ਜਦੋਂ ਦੀ ਗੁਰਮੀਤ ਦੇ ਸੱਟ ਲੱਗੀ ਸੀ ਉਹ ਇੱਕ ਵਾਰੀ ਵੀ ਪੇਕੇ ਨਹੀਂ ਗਈ ਸੀ। ਜਸਮੀਤ ਨੂੰ ਉਸਦਾ ਦਿਓਰ ਹਰਮੀਤ ਛੱਡਣ ਗਿਆ, ਜਿਸ ਨੂੰ ਵੇਖ ਕੋਮਲ ਨਾਲ ਖੁਸ਼ ਹੋ ਗਈ। ਬਲਵੀਰੋ ਵੀ ਤਾਂ ਇਹੀ ਚਾਹੁੰਦੀ ਸੀ ਕਿ ਜਸਮੀਤ ਨਾਲ ਕੋਮਲ ਦੀ ਘੱਟ ਬਣੇ, ਕਿਉਂਕਿ ਉਹ ਦੋਹਾਂ ਨੂੰ ਹੀ ਪਸੰਦ ਨਹੀਂ ਸੀ ਕਰਦੀ।
ਕੋਮਲ ਘਰੋਂ ਗਰੀਬ ਘਰ ਦੀ ਸੀ। ਤੁਰੰਤ ਵਿਆਹ ਹੋਣ ਕਰਕੇ ਕੋਮਲ ਨੂੰ ਦਾਜ ਵਿੱਚ ਵੀ ਕੁਝ ਨਹੀਂ ਸੀ ਦਿੱਤਾ। ਬਲਵੀਰੋ ਨੇ ਸੋਚਿਆ ਕਿ ਪਹਿਲਾ ਕੰਮ ਮੈਂ ਇਹਨਾਂ ਦੋਹਾਂ ਵਿੱਚ ਫਰਕ ਪਵਾਵਾਂ, ਫੇਰ ਕਿਵੇਂ ਨਾ ਕਿਵੇਂ ਕਰ ਜਸਮੀਤ ਨੂੰ ਉਹਦੇ ਪੇਕੇ ਭੇਜ ਦੇਵਾਂ। ਜਸਮੀਤ 10 ਕੁ ਦਿਨ ਪੇਕੇ ਲਾ ਆਈ ਸੀ, ਪਰ ਬਲਵੀਰੋ ਨੇ ਕੋਮਲ ਨੂੰ ਪੂਰਾ ਸਿਖਾ ਦਿੱਤਾ ਸੀ ਕਿ ਤੂੰ ਹਰਮੀਤ ਨੂੰ ਜ਼ਿਆਦਾ ਜਸਮੀਤ ਕੋਲ ਨਾ ਹੋਣ ਦਿਆ ਕਰ। ਐਵੇਂ ਜੇ ਜਸਮੀਤ ਨੇ ਹਰਮੀਤ ਨੂੰ ਆਪਣੇ ਵੱਲ ਦਾ ਕਰ ਲਿਆ, ਫੇਰ ਝਾਕੀ ਜਾਇਆ ਕਰੀ। ਕੋਮਲ ਵੀ ਸੋਚ ਰਹੀ ਸੀ ਕਿ ਜੇ ਜਸਮੀਤ ਇੱਥੋਂ ਚਲੀ ਜਾਵੇ ਤਾਂ ਘਰ ਤੇ ਮੇਰਾ ਹੀ ਰਾਜ ਚੱਲੂ। ਇਸ ਬੁੜੀ ਨੂੰ ਕੀ ਗੋਲਣਾ ਮੈਂ। ਸਭ ਕੁਝ ਲਾਲਚ ਹੀ ਕਰਵਾ ਰਿਹਾ ਸੀ। ਮੁੱਕਦੀ ਗੱਲ ਜਸਮੀਤ ਤੇ ਹੀ ਸੀ। ਪਰ ਘਰ ਵਿੱਚ ਚੱਲ ਰਹੀਆਂ ਇਹਨਾਂ ਗੱਲਾਂ ਦਾ ਗੁਰਮੀਤ, ਹਰਮੀਤ ਤੇ ਜਰਨੈਲ ਨੂੰ ਨਹੀਂ ਸੀ ਪਤਾ। ਜਸਮੀਤ ਜਦੋਂ ਸਹੁਰੇ ਘਰ ਆਈ ਤਾਂ ਜਰਨੈਲ ਨੇ ਉਦੋਂ ਤੋਂ ਹੀ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਸੀ ਕਿ ਕਿਵੇਂ ਜਸਮੀਤ ਨੂੰ ਵਸ ਵਿੱਚ ਕਰਾਂ। ਖੇਤ ਵਿੱਚ ਮੱਕੀ ਬੀਜੀ ਹੋਈ ਸੀ। ਜਰਨੈਲ ਖੇਤ ਗੇੜਾ ਮਾਰਨ ਗਿਆ। ਝੋਲਾ ਭਰ ਕੇ ਛੱਲੀਆਂ ਦਾ ਲੈ ਆਇਆ। ਜਰਨੈਲ, ਜਸਮੀਤ, ਆ ਛੱਲੀਆਂ ਲੈ ਜਾ, ਭੁੰਨ ਕੇ ਖਵਾ ਦੇ ਸਾਰਿਆਂ ਨੂੰ। ਜਸਮੀਤ ਦੀ ਜਗ੍ਹਾ ਬਲਵੀਰੋ ਨੇ ਛੱਲੀਆਂ ਫੜ ਕੇ ਉਹਨਾਂ ਛਿਲਕਾ ਉਤਾਰਿਆ ਤਾਂ ਵਿੱਚ ਕੋਈ ਕੋਈ ਦਾਣਾ ਹੀ ਨਿਕਲਿਆ। ਵੇਖ ਲਾ, ਮੱਕੀ ਤਾਂ ਸਾਰੀ ਲੱਗਦਾ ਚੂਹਿਆਂ ਨੇ ਖਾ ਲਈ, ਕੁਝ ਨਹੀਂ ਬਚਿਆ ਜਰਨੈਲ। ਜਰਨੈਲ, ਹਾਂ ਯਾਰ ਵੇਖ ਲਾ, ਚੱਲ ਕੋਈ ਨਾ, ਚੂਹੇ ਆਪਣੀ ਮਿੱਟੀ ਤੇ ਰਾਜ ਕਰਦੇ ਆ, ਉਹਨਾਂ ਦੀ ਆਪਦੀ ਧਰਤੀ ਆ। ਜਿਵੇਂ ਘਰ ਵਿੱਚ ਵੱਡਾ ਬੰਦਾ ਰਾਜ ਕਰਦਾ, ਘਰ ਦੀ ਮੁਖਤਿਆਰੀ ਉਹਦੇ ਸਿਰ ਹੁੰਦੀ ਆ ਤੇ ਘਰ ਦੇ ਹਰ ਚੀਜ਼ ਤੇ ਉਹਦਾ ਅਧਿਕਾਰ ਹੁੰਦਾ, ਉਵੇਂ ਚੂਹਾ ਆ। ਜਰਨੈਲ ਦਾ ਇਸ਼ਾਰਾ ਸਿੱਧਾ ਜਸਮੀਤ ਤੇ ਸੀ, ਪਰ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਸੀ ਕਿ ਜਰਨੈਲ ਦੇ ਮਨ ਵਿੱਚ ਕੀ ਚੱਲ ਰਿਹਾ। ਜਸਮੀਤ ਹੁਣ ਸੰਦੇਹਾਂ ਉੱਠ ਪਸ਼ੂਆਂ ਨੂੰ ਪੱਠੇ ਆਪ ਹੀ ਪਾਉਂਦੀ ਸੀ। ਸਵੇਰੇ 5 ਵਜੇ ਉੱਠ ਜਸਮੀਤ ਨੇ ਚਾਹ ਧਰੀ ਤੇ ਪਸ਼ੂਆਂ ਨੂੰ ਪੱਠੇ ਪਾਉਣ ਲੱਗੀ। ਜਰਨੈਲ ਨੇ ਮੌਕਾ ਜਦ ਵੇਖਿਆ, ਸੰਨੀ ਕਰਦੀ ਜਸਮੀਤ ਦੀ ਬਾਂਹ ਫੜ ਲਈ। ਜਸਮੀਤ ਡਰ ਗਈ। ਉਹਨੇ ਉੱਚੀ ਉੱਚੀ ਰੌਲਾ ਪਾਇਆ। ਬਲਵੀਰ ਭੱਜੀ ਆਈ। ਜਸਮੀਤ, ਮੰਮੀ ਜੀ, ਇੱਥੇ ਕੋਈ ਬੰਦਾ ਸੀ, ਉਹਨੇ ਮੇਰੀ ਬਾਂਹ ਫੜ ਲਈ। ਬਲਵੀਰੋ, ਇੱਥੇ ਕੌਣ ਆ ਸਕਦਾ? ਆਪਣੇ ਘਰ ਵਿੱਚ ਤਾਂ ਚਿੜੀ ਨਹੀਂ ਫਰਕਦੀ, ਤੂੰ ਕਹਿਣੀ ਆ ਕੋਈ ਬੰਦਾ ਆ ਗਿਆ ਸੀ? ਜਰਨੈਲ ਬੋਲਿਆ, ਮੈਂ ਹੀ ਸੀ, ਪਰ ਮੈਂ ਬਾਂਹ ਨਹੀਂ ਫੜੀ। ਮੈਂ ਤਾਂ ਜਸਮੀਤ ਨੂੰ ਕਹਿੰਦਾ ਸੀ ਵੀ ਤੂੰ ਰਹਿਣ ਦੇ ਪੱਠੇ ਪਾਉਣ ਨੂੰ, ਮੈਂ ਆਪ ਪਾ ਦਊਂ। ਬਲਵੀਰੋ ਨੂੰ ਜਸਮੀਤ ਨਾਲ ਲੜਨ ਦਾ ਬਹਾਨਾ ਲੱਭ ਗਿਆ ਸੀ। ਨਾ ਕੀ ਗੱਲ, ਐਡਾ ਦੂਸ਼ਣ ਲਾਇਆ ਆਪਦੇ ਪਿਓ ਵਰਗਾ ਸਹੁਰੇ ਤੇ, ਆਹੀ ਕਸਰ ਰਹਿ ਗਈ ਸੀ ਬਸ। ਜਸਮੀਤ, ਨਹੀਂ ਮੰਮੀ, ਮੈਂ ਸੱਚ ਕਹਿਣੀ ਆ, ਕਿਸੇ ਨੇ ਮੈਨੂੰ ਗਲਤ ਛੂਹਿਆ। ਮੈਂ ਇਹ ਨਹੀਂ ਕਹਿੰਦੀ ਕਿ ਉਹ ਪਾਪਾ ਜੀ ਸੀ, ਕਿਉਂਕਿ ਮੂੰਹ ਹਨੇਰਾ ਹੋਣ ਕਰਕੇ ਮੈਨੂੰ ਵਿਖਾਈ ਨਹੀਂ ਦਿੱਤਾ।
ਜਰਨੈਲ, ਜਸਮੀਤ, ਘਰ ਵਿੱਚ ਸਭ ਤੋਂ ਜ਼ਿਆਦਾ ਮੈਂ ਤੇਰਾ ਕਰਦਾ, ਪਰ ਤੂੰ ਹੀ ਦੂਸ਼ਣ ਲਗਾਉਣ ਲੱਗ ਪਈ। ਹਰਮੀਤ ਨੂੰ ਆਪਣੇ ਸ਼ਰਾਬੀ ਪਿਓ ਤੇ ਰੱਤੀ ਭਰ ਦਾ ਵੀ ਇਤਬਾਰ ਨਹੀਂ ਸੀ, ਪਰ ਸਾਰਿਆਂ ਵਿੱਚ ਉਹ ਬੋਲ ਵੀ ਨਹੀਂ ਸੀ ਸਕਦਾ ਕੁਝ। ਇਸ ਕਰਕੇ ਉਹਨੇ ਸਭ ਨੂੰ ਸ਼ਾਂਤ ਕਰਕੇ ਕਿਹਾ ਕਿ ਜਿਹੜਾ ਕੁਝ ਹੋਣਾ ਸੀ ਹੋ ਗਿਆ, ਮਿੱਟੀ ਪਾਓ, ਗਾਹਾਂ ਤੋਂ ਭਾਬੀ ਸੰਦੇਹਾ ਨਹੀਂ ਉੱਠੂਗੀ। ਨਾਲੇ ਮਾਂ, ਤੂੰ ਸੰਦੇਹਾ ਉੱਠ ਚਾਹ ਬਣਾ ਲਿਆ ਕਰ, ਪੱਠੇ ਪਾਉਣ ਦੀ ਜ਼ਿੰਮੇਵਾਰੀ ਮੇਰੀ ਆ। ਜਰਨੈਲ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਬਾਲ-ਬਾਲ ਬਚੇ, ਅੱਜ ਤਾਂ ਸਾਰਾ ਭਾਂਡਾ ਫੁੱਟ ਜਾਣਾ ਸੀ। ਚੱਲ ਜਸਮੀਤ ਨੂੰ ਪਤਾ ਲੱਗ ਗਿਆ, ਹੁਣ ਤਾਂ ਕਦੋਂ ਵੀ ਉਹਨੂੰ। ਗੱਲ ਅਧੂਰੀ ਛੱਡ ਜਰਨੈਲ ਹੱਸਿਆ। ਵਰਕਸ਼ਾਪ ਦਾ ਕੰਮ ਬਹੁਤ ਚੱਲਦਾ ਸੀ, ਨਾਲ ਦੇ ਪਿੰਡਾਂ ਦਾ ਕੰਮ ਵੀ ਇਹਨਾਂ ਦੀ ਵਰਕਸ਼ਾਪ ਤੇ ਹੀ ਆਉਣਾ ਸੀ। ਜਸਮੀਤ ਨਾਲ ਕੋਮਲ ਹੁਣ ਵਿਤਕਰਾ ਕਰਦੀ। ਗੁਰਮੀਤ ਨੂੰ ਕੁਝ ਪਤਾ ਨਹੀਂ ਸੀ। ਹਰਮੀਤ ਜਸਮੀਤ ਦੀ ਪੂਰੀ ਮਦਦ ਕਰਦਾ ਸੀ, ਜਿਸ ਨੂੰ ਵੇਖ ਕੋਮਲ ਜਸਮੀਤ ਨਾਲ ਲੜਦੀ। ਜਸਮੀਤ ਨੇ ਕਦੇ ਸੋਚਿਆ ਨਹੀਂ ਸੀ ਕਿ ਭੈਣ ਵੀ ਸ਼ਰੀਕਣੀਆਂ ਬਣ ਜੂ। ਕੋਮਲ, ਭੈਣੇ, ਮੇਰੇ ਘਰ ਵਾਲੇ ਤੇ ਅੱਖ ਰੱਖਣੀ ਬੰਦ ਕਰ ਦੇ। ਪਹਿਲਾਂ ਬਾਈ ਦੇ ਸੱਟ ਵੱਜ ਗਈ ਤੇਰੀ ਬੁਰੀ ਨਜ਼ਰ ਕਰਕੇ, ਹੁਣ ਹਰਮੀਤ ਨੂੰ ਨਾ ਕਿਤੇ ਕੁਝ ਕਰਵਾ ਦੇ। ਜਸਮੀਤ, ਕੋਮਲ, ਤੂੰ ਉਹੀ ਆ ਪਹਿਲਾਂ ਵਾਲੀ ਜੋ ਮੇਰੇ ਕੋਲ ਮਹੀਨਾ ਮਹੀਨਾ ਲਗਾ ਜਾਂਦੀ ਸੀ, ਤੇ ਹੁਣ ਤੂੰ ਮੈਨੂੰ ਇਹ ਗੱਲਾਂ ਕਹਿ ਰਹੀ ਆ। ਮੇਰੀ ਜ਼ਿੰਦਗੀ ਤਾਂ ਪਹਿਲਾਂ ਹੀ ਰੋਹੀਆਂ ਦੇ ਫੁੱਲ ਵਰਗੀ ਆ। ਜਦੋਂ ਤੇਰਾ ਤੇ ਹਰਮੀਤ ਦਾ ਵਿਆਹ ਹੋਇਆ ਤਾਂ ਮੈਂ ਸੋਚਿਆ ਸੀ ਕਿ ਚੱਲ ਮੇਰੀ ਭੈਣ ਹੀ ਮੇਰਾ ਸਹਾਰਾ ਬਣ ਜੂ। ਕੋਮਲ ਨੇ ਗੱਲ ਵਿੱਚ ਹੀ ਕੱਟਦਿਆਂ ਕਿਹਾ, ਆਹੋ, ਤੈਨੂੰ ਹੋਣਾ ਕੋਮਲ ਦੇ ਨਾਲ ਮੇਰਾ ਹਰਮੀਤ ਸਹਾਰਾ ਬਣ ਜੂ। ਦੋਹਾਂ ਵਿੱਚ ਕਾਫੀ ਬਹਿਸ ਹੋਈ, ਪਰ ਜਸਮੀਤ ਵਿਚਾਰੀ ਚੁੱਪ ਕਰ ਗਈ। ਦਿਨ ਕਟਿਆਂ ਹੀ ਤਾਂ ਕਰ ਰਹੀ ਸੀ। ਜਸਮੀਤ ਬਸ ਆਪਣੇ ਮੁੰਡੇ ਸਹਾਰੇ ਮਨ ਪਰਚਾਵਾ ਕਰ ਲੈਂਦੀ ਸੀ। ਗੁਰਮੀਤ ਨੂੰ ਡਾਕਟਰ ਦੁਆਰਾ ਦਿੱਤੀਆਂ ਦਵਾਈਆਂ ਦੀ ਘੂਕੀ ਚੜੀ ਰਹਿੰਦੀ ਸੀ, ਜਿਸ ਕਾਰਨ ਉਹ ਸੋ ਜਾਂਦਾ ਸੀ। ਵਰਕਸ਼ਾਪ ਤੇ ਕੰਮ ਕਰਵਾਉਣ ਲਈ ਅੱਜ ਬੱਧਨੀ ਪਿੰਡ ਤੋਂ ਦੋ ਬੰਦੇ ਆਏ ਹੋਏ ਸਨ। ਜਸਮੀਤ ਉਹਨਾਂ ਵਾਸਤੇ ਚਾਹ ਬਣਾ ਰਹੀ ਸੀ। ਕੰਮ ਉਹਨਾਂ ਨੇ ਬਹੁਤ ਸਾਰਾ ਕਰਵਾਉਣਾ ਸੀ। ਉਹਨਾਂ ਵਿੱਚੋਂ ਇੱਕ ਆਦਮੀ ਬਾਥਰੂਮ ਜਾਣ ਲਈ ਜਦੋਂ ਵਰਕਸ਼ਾਪ ਦੇ ਪਿਛਲੇ ਪਾਸੇ ਬਣੇ ਆਰਜੀ ਜਿਹੇ ਬਾਥਰੂਮ ਵੱਲ ਗਿਆ ਤਾਂ ਜਾਂਦੇ ਬੰਦੇ ਦਾ ਜਸਮੀਤ ਨੂੰ ਭੁਲੇਖਾ ਪਿਆ ਜਿਵੇਂ ਉਹਦਾ ਪਹਿਲਾ ਪਿਆਰ ਰਾਜਵੀਰ ਹੋਵੇ। ਜਸਮੀਤ ਨੂੰ ਭੁਲੇਖਾ ਪਿਆ ਜਿਵੇਂ ਵਰਕਸ਼ਾਪ ਤੇ ਕੰਮ ਕਰਨ ਆਇਆ ਰਾਜਵੀਰ ਹੋਵੇ। ਉਹਦਾ ਦਿਲ ਕਰਦਾ ਸੀ ਕਿ ਉਹ ਬਾਹਰ ਜਾ ਕੇ ਵੇਖੇ। ਐਨੇ ਨੂੰ ਜਦ ਉਹੀ ਬੰਦਾ ਵਾਪਸ ਜਾਂਦਾ ਉਸਨੇ ਵੇਖਿਆ, ਉਹਦਾ ਸ਼ੱਕ ਯਕੀਨ ਵਿੱਚ ਬਦਲ ਗਿਆ, ਕਿਉਂਕਿ ਉਹ ਸੱਚਮੁੱਚ ਹੀ ਰਾਜਵੀਰ ਸੀ। ਇੱਕ ਵਾਰ ਫੇਰ ਤੋਂ ਜਸਮੀਤ ਆਪਣੇ ਪਹਿਲੇ ਪਿਆਰ ਦੇ ਸੁਪਨਿਆਂ ਵਿੱਚ ਖੁੱਭ ਗਈ। ਪਰ ਜਸਮੀਤ ਆਪਣੇ ਮਨ ਵਿੱਚ ਸੋਚਣ ਲੱਗੀ ਕਿ ਉਹ ਰਾਜਵੀਰ ਨੂੰ ਕਿਵੇਂ ਮਿਲੇ, ਕਿਹੜੇ ਪੰਜ ਮਿਲ ਸਕਦੀ ਆ ਉਹ ਰਾਜਵੀਰ ਨੂੰ। ਵਰਕਸ਼ਾਪ ਤੇ ਕੰਮ ਕਰਨ ਵਾਲਾ ਮੁੰਡਾ ਛੋਟੂ ਚਾਹ ਵਾਲੇ ਖਾਲੀ ਗਿਲਾਸ ਜਦੋਂ ਜਸਮੀਤ ਨੂੰ ਫੜਾਉਣ ਆਇਆ ਤਾਂ ਜਸਮੀਤ ਨੇ ਸੋਚਿਆ ਕਿ ਚੱਲ ਇਹਨਾਂ ਨੂੰ ਸਾਫ਼ ਕਰ ਹੀ ਦੇਵਾਂ, ਤਾਂ ਇੱਕ ਗਿਲਾਸ ਵਿੱਚ ਉਸ ਨੂੰ ਇੱਕ ਪਰਚੀ ਮਿਲੀ। ਜਲਦੀ ਨਾਲ ਉਹਨੇ ਪਰਚੀ ਕੱਢੀ ਤੇ ਵੇਖਿਆ ਜਿਸ ਤੇ ਲਿਖਿਆ ਸੀ, ਜਸਮੀਤ ਜ਼ਿਆਦਾ ਗੱਲਾਂ ਨਹੀਂ ਲਿਖ ਸਕਦਾ, ਇਸ ਕਰਕੇ ਆ ਮੇਰਾ ਨੰਬਰ ਆ, ਇਸ ਤੇ ਫੋਨ ਕਰ ਲਵੀਂ ਜਦੋਂ ਵੀ ਤੇਰਾ ਟਾਈਮ ਲੱਗੇ। ਜਸਮੀਤ ਨੇ ਉਹ ਪਰਚੀ ਆਪਣੇ ਕੋਲ ਰੱਖੀ ਤੇ ਆਪਣੇ ਕਮਰੇ ਵਿੱਚ ਆ ਗਈ। ਗੁਰਮੀਤ ਆਪਣੇ ਮੁੰਡੇ ਕੋਲ ਹੀ ਪਿਆ ਸੀ। ਜਸਮੀਤ ਦਾ ਚਿਹਰਾ ਉਹਨੂੰ ਖਿੜਿਆ ਜਿਹਾ ਲੱਗਿਆ। ਜਸਮੀਤ, ਅੱਜ ਤੂੰ ਮੈਨੂੰ ਬਹੁਤ ਖੁਸ਼ ਲੱਗ ਰਹੀ ਆ, ਕੋਈ ਖਾਸ ਗੱਲ? ਜਸਮੀਤ, ਨਹੀਂ ਜੀ, ਬਸ ਹੁਣ ਤਾਂ ਮੈਂ ਆਪਣੇ ਮੁੰਡੇ ਨੂੰ ਵੇਖ-ਵੇਖ ਖੁਸ਼ ਹੋ ਜਾਂਦੀ ਹਾਂ ਕਿ ਕਦੋਂ ਵੱਡਾ ਹੋਵੇਗਾ, ਕਦੋਂ ਮੈਂ ਇਹਨੂੰ ਸਕੂਲ ਭੇਜਿਆ ਕਰੂੰ। ਗੁਰਮੀਤ, ਜਸਮੀਤ ਤੇਰੇ ਨਾਲ ਮੈਂ ਇੱਕ ਜ਼ਰੂਰੀ ਗੱਲ ਕਰਨੀ ਸੀ। ਜਸਮੀਤ, ਓਹੋ, ਮੈਂ ਤਾਂ ਦੁੱਧ ਉਬਲਣਾ ਧਰ ਕੇ ਆਈ ਸੀ, ਹੁਣੇ ਆਈ ਜੀ ਮੈਂ। ਗੁਰਮੀਤ ਕੀ ਕਹਿਣਾ ਚਾਹੁੰਦਾ ਸੀ, ਉਹਦੀ ਗੱਲ ਵਿੱਚੇ ਹੀ ਰਹਿ ਗਈ ਸੀ। ਜਸਮੀਤ ਇਸ ਦੁਵਿਧਾ ਵਿੱਚ ਸੀ ਕਿ ਉਹ ਰਾਜਵੀਰ ਨੂੰ ਫੋਨ ਕਰੇ ਜਾਂ ਨਾ ਕਰੇ। ਦੁੱਧ ਉਬਲ ਉਬਲ ਕੇ ਸਾਰਾ ਗੈਸ ਵਿੱਚ ਪੈ ਗਿਆ। ਉਬਲੇ ਦੁੱਧ ਦੀਆਂ ਧਰਾਲਾਂ ਰਸੋਈ ਤੋਂ ਬਾਹਰ ਆ ਗਈਆਂ। ਕੋਮਲ ਨੇ ਜਦ ਵੇਖਿਆ ਤਾਂ ਬੋਲੀ, ਆ ਕੀ ਕਰਤਾ, ਸਾਰਾ ਦੁੱਧ ਪਾਤਾ ਚੁੱਲ੍ਹੇ ਵਿੱਚ ਇਸ ਮਹਾਰਾਣੀ ਨੇ। ਨਾ ਕਿਹਦੇ ਖਿਆਲਾਂ ਵਿੱਚ ਸੀ ਤੂੰ ਜਿਹੜਾ ਐਡਾ ਵੱਡਾ ਨੁਕਸਾਨ ਕਰ ਦਿੱਤਾ? ਜਸਮੀਤ, ਇਹਦੇ ਵਿੱਚ ਐਡੀ ਕੀ ਵੱਡੀ ਗੱਲ ਆ, ਡੁੱਲ ਗਿਆ ਤਾਂ ਡੁੱਲ ਗਿਆ। ਕੋਮਲ, ਅੱਛਾ ਹੁਣ ਕਿਸ ਨੇ ਤੇਰੇ ਵਿੱਚ ਇੰਨਾ ਹੌਸਲਾ ਵੀ ਕਰ ਦਿੱਤਾ ਕਿ ਤੂੰ ਐਡੀ ਵੱਡੀ ਗਲਤੀ ਨੂੰ ਕੁਝ ਵੱਡਾ ਨਾ ਸਮਝੇ। ਗੁਰਮੀਤ ਨੂੰ ਸਭ ਸੁਣ ਰਿਹਾ ਸੀ। ਗੁਰਮੀਤ ਨੇ ਜਸਮੀਤ ਨੂੰ ਆਵਾਜ਼ ਮਾਰੀ ਤੇ ਮੁੰਡੇ ਦਾ ਬਹਾਨਾ ਕੀਤਾ ਕਿ ਰੋ ਰਿਹਾ। ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।